ਹੋਰ ਚੱਲ ਰਿਹਾ ਪੰਜਾਬ ਨੂੰ ਹਰ ਪਾਸਿਓ ਮਦਦ ਆ ਰਹੀ ਹੈ ਹਾਲਾਂਕਿ ਪੰਜਾਬ ਨੇ ਪੰਜਾਬ ਨੂੰ ਸੰਭਲਿਆ ਬਹੁਤ ਸਾਰੇ ਇਲਾਕਿਆਂ ਦੇ ਵੱਲੋਂ ਜਿਹੜਾ ਬਹੁਤ ਸਾਰੇ ਇਲਾਕੇ ਦੇ ਵਿੱਚੋਂ ਰਸਦ ਪਾਣੀ ਹੋਰ ਬਹੁਤ ਸਾਰੀ ਸਹਾਇਤਾ ਜਿਹੜੀ ਹਾਰਟ பீਟਾਂ ਦੇ ਲਈ ਕੀਤੀ ਗਈ ਹੈ ਬਹੁਤ ਸਾਰਾ ਰਾਸ਼ਨ ਟਰਾਲੀਆਂ ਪਰ ਫੜ ਕੇ ਰਾਸ਼ਨ ਹੜਪੀਟ ਤੱਕ ਪਹੁੰਚਾਇਆ ਗਿਆ ਤਾਂ ਕਿ ਉਹਨਾਂ ਦੀ ਮਦਦ ਹੋ ਸਕੇ ਬਹੁਤ ਸਾਰੇ ਲੋਕਾਂ ਦੇ ਵੱਲੋਂ ਬਹੁਤ ਸਾਰੀਆਂ ਸੰਸਥਾਵਾਂ ਦੇ ਵੱਲੋਂ ਬਹੁਤ ਸਾਰੀਆਂ ਸ਼ਖਸੀਅਤਾਂ ਦੇ ਵੱਲੋਂ ਵੀ ਜਿਹੜਾ ਕਈ ਪਿੰਡਾਂ ਦੇ ਪਿੰਡ ਜਿਹੜੇ ਨੇ ਉਹ ਗੋਦ ਲੈ ਲਏ ਕਿ ਅਸੀਂ ਇਹਨਾਂ ਪਿੰਡਾਂ ਨੂੰ ਅਸੀਂ ਸਹਾਮਤ ਹਾਂ ਤਾਂ ਬਹੁਤ ਸਾਰੇ ਪਾਵਿਵਾ ਮ ਪਾਵਿਓ ਖਾਸ ਹੈ ਪਾਵਿਓ ਗਾਈ ਕੇ ਪਾਵਿਓ ਅਦਕਾਰ ਹੈ ਪਾਵਿ ਕਿਸੇ ਵੀ ਉਹ ਅਧਾਰੇ ਦੇ ਨਾਲ ਸੰਬੰਧਿਤ ਹੋਵੇ ਕਿਸੇ ਵੀ ਫੀਲਡ ਦੇ ਨਾਲ ਸੰਬੰਧਿਤ ਹੋਵੇ ਹਰ ਇੱਕ ਦੇ ਵੱਲੋਂ ਹੜਪੀੜਤਾ ਦੀ ਮਦਦ ਕੀਤੀ ਜਾ ਰਹੀ ਹੈ ਇਸੇ ਤਰ੍ਹਾਂ ਸਾਡੇ ਵਿਦੇਸ਼ਾਂ ਦੇ ਪੰਜਾਬੀ ਭਰਾ ਸਿੱਖ ਭਰਾ ਵੀ ਮਦਦ ਦੇ ਲਈ ਉਤਰੇ ਨੇ ਇਸੇ ਤਹਿਤ ਯੂਕੇ ਤੋਂ ਇੱਕ ਗੁਰਸਖ ਪਰਿਵਾਰ ਜਿਹੜਾ ਹੜਪੀੜਤਾ ਦੀ ਮਦਦ ਦੇ ਲਈ ਫਿਰੋਜ਼ਪੁਰ ਪਹੁੰਚੇ ਉਹਨਾਂ ਨੇ ਦੌਰਾ ਕੀਤਾ ਉਹਨਾਂ ਦਾ ਕਹਿਣਾ ਹੈ ਕਿ ਸਾਡਾ ਮਨ ਜ਼ਰੂਰ ਉਦਾਸ ਸੀਗਾ ਹਾਲਾਤ ਦੇਖ ਕੇ ਸਾਨੂੰ ਲੱਗਦਾ ਕਿ ਅਸੀਂ ਪਹੁੰਚੇ ਤੁਸੀਂ ਸੇਵਾ ਕਰੀ ਇਸੇ ਤਹਿਤ ਅਸੀਂ ਯੂਕੇ ਤੋਂ ਖਾਸ ਤੌਰ ਤੇ ਆਏ ਹਾਂ ਅਤੇ ਹੜਪੀੜਤਾ ਦੀ ਅਸੀਂ ਮਦਦ ਕਰ ਰਹੇ ਹਾਂ ਤਾਂ ਗੁਰਸਖ ਪਰਿਵਾਰ ਲੰਡਨ ਦੇ ਵਿੱਚ ਜਿਹੜਾ ਵਸਿਆ ਹੋਇਆ ਯੂਕੇ ਦੇ ਵਿੱਚ ਫਸਿਆ ਹੋਇਆ ਗੁਰਸਿੱਖ ਪਰਿਵਾਰ ਵਸਿਆ ਹੋਇਆ ਉਹ ਖੁਦ ਜਿਹੜਾ ਆ ਕੇ ਫਲੂਸਪੁਰ ਪਹੁੰਚੇ ਹਰਪੀੜਤ ਇਲਾਕਿਆਂ ਦਾ ਜਾਇਜ਼ਾ ਲਿਆ ਦੌਰਾ ਕੀਤਾ ਤੋਂ ਨਦੀ ਮਦਦ ਜਰੀਆਉ ਕੀਤੀ ਜਾਣੀ ਗੁਰਪਿਆਰੀ ਸਾਧ ਸੰਗਤ ਜੀਓ ਅਸੀਂ ਮੈਂਚੈਸਟਰ ਆਇਆ ਗਿਆ ਤੇ ਅੱਜ ਅਸੀਂ ਪੰਜਾਬ ਦੇ ਹਾਲਾਤ ਦੇਖ ਰਿਆ ਅਸੀਂ ਯੂਕੇ ਹਮੇਸ਼ਾ ਸੁਣੀਦਾ ਸੀ ਕਿ ਭਾਈ ਪੰਜਾਬ ਇੱਥੇ ਪਾਣੀ ਆ ਗਿਆ ਇਸ ਤਰ੍ਹਾਂ ਹੋ ਗਿਆ ਪੈਸੇ ਉੱਥੇ ਐ ਹੀ ਹੋ ਰਿਹਾ ਕਿ ਬਹੁਤ ਸੰਗਤ ਰਾਸ਼ਨ ਦੇ ਰਹੀ ਹੈ ਤੁਹਾਨੂੰ ਪੇਸ਼ੰਟ ਦੀ ਲੋੜ ਨਹੀਂ ਹੈਗੀ ਬਟ ਉੱਥੇ ਮਾਹੌਲ ਕੁਚੋਰੀ ਹੈਗਾ ਆ ਤੁਸੀਂ ਦੇਖੋ ਅਸੀਂ ਇਸ ਘਾਰੇ ਆਇਆ ਸਾਰੀ ਦਿਵਾਰਾ ਡਿੱਗੀਆਂ ਹੋਈਆਂ ਨੇ ਡਿੱਗਣ ਵਾਲੀਆਂ ਨੇ ਆ ਪਰਿਵਾਰ ਬੈਠੇ ਨੇ ਬਜ਼ੁਰਗ ਇਹਨਾਂ ਨੂੰ ਲੋੜ ਹੈਗੀ ਅਸੀਂ ਪਤਾ ਕੀ ਕਰ ਰਹੇ ਉੱਥੇ ਲੋਗਾਂ ਦੇ ਅਕਾਊਂਟ ਵਿੱਚ ਪੈਸੇ ਪਾਈ ਜਾ ਰਹੇ ਹਨ ਬਸ ਇਹਨਾਂ ਨੂੰ ਤਾਂ ਪੁੱਛਿਆ ਨਾ ਕੁਝ ਮਿਲਿਆ ਕੁਝ ਵੀ ਨਹੀਂ ਮਿਲਿਆ ਪਲੀਜ਼ ਅੱਖੀ ਦੇਖ ਕੇ ਮੱਖੀ ਨਹੀਂ ਖਾਈ ਦੀ ਤੁਸੀਂ ਆ ਕੇ ਆਪੇ ਆਪਣੇ ਹੱਥਾਂ ਨਾਲ ਦਾਨ ਦਿਓ ਕਿਸੇ ਦੇ ਅਕਾਊਂਟ ਨਹੀਂ ਚਾਹੀਦਾ ਐਜੂਕੇਟ ਪੰਜਾਬ ਜੜਾ ਹੈਗਾ ਲੋਗਾਂ ਨੇ ਕਹਿੰਦੇ ਨੇ ਪੈਸੇ ਅਕਾਊਂਟ ਵਿੱਚ ਪਾ ਰਹੇ ਨਹੀਂ ਪਾ ਰਹੇ ਤੁਸੀਂ ਹਰ ਇੱਕ ਦਾ ਐਡਰੈਸ ਲੈ ਲਓ ਉਹ ਸੰਗਤ ਦਾ ਨਾਮ ਤੁਸੀਂ ਜਿਹੜਾ ਵੀ ਹੈਗਾ ਤੁਹਾਨੂੰ ਨਾਮ ਮਿਲੇਗਾ ਜਿਨ੍ਹਾਂ ਨਾਲ ਦਾ ਕਾੜ ਦਾ ਖਰਚ ਆ ਹੱਥ ਜੋੜ ਕੇ ਬੇਨਤੀ ਆਪ ਇੱਥੇ ਐਨੀ ਲੋੜੇ ਕੋਈ ਰਾਸ਼ਨ ਦੀ ਆਟੇ ਦੀ ਲੋੜ ਨਹੀਂ ਸਾਧ ਸੰਗਤ ਜੀ ਤੁਸੀਂ ਆਟਾ ਦਾਲਾਂ ਭੇਜੀ ਜਾ ਰਹੇ ਕੀ ਕਰੀ ਉਹਨੂੰ ਕੀੜੇ ਲੱਗਦੇ ਜਿਹੜੀ ਚੀਜ਼ ਦੀ ਲੋੜ ਹੈ ਉਹ ਪੁੱਛਦੇ ਲੋ ਐਨੇ ਤੇਲ ਦੀ ਲੋੜ ਹੈ ਦੇਖੋ ਖੇਤੀਬਾਟੀ ਦੀ ਲੋੜ ਹੈ ਉਹ ਵਿਚਾਰੇ ਕਹਿੰਦੇ ਅਸੀਂ ਫਸਲ ਉਗਾਉਣੀਆਂ ਨੇ ਪੈਸੇ ਨਹੀਂ ਮੰਗਦੇ ਉਹ ਕਹਿੰਦੇ ਆ ਸਿੰਘ ਆ ਗਿਆ ਦਾਤਾ ਦਾੜ ਹੈ ਨਿਕਲ ਸੋਨੋ ਦਾਤਾ ਕਰਿਆ ਅਸੀਂ ਮੰਗਤਾਂ ਨੂੰ ਬਣਾ ਰਿਆਂ ਉਹਨੇ ਮੰਗਣਾ ਹੀ ਨਹੀਂ ਉਹ ਕਹਿੰਦਾ ਸਾਨੂੰ ਕੋਈ ਕੁਝ ਵੀ ਨਹੀਂ ਚਾਹੀਦਾ ਮੈਂ ਆਪ ਪਹਿਲੇ ਬੜੀ ਗਲਤ ਸਮਝੀ ਸੀ ਹੁਣ ਮੈਂ ਆ ਕੇ ਅੱਖੀਂ ਦੇਖ ਰਿਆਂ ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਅੱਖੇ ਆਖੇ ਹੱਥ ਦਿਓ ਆਪਣੇ ਹੱਥਾਂ ਨਾਲ ਦਾਨ ਦਿਓ ਕੋਈ ਵਿਸ਼ਵਾਸ ਨਾ ਕਰੋ ਹਰ ਕਰ ਦਾ ਐਡਰੈਸ ਮਿਲੇਗਾ ਸੋਚ ਬੰਦੇ ਦਾ ਨਾਮ ਮਿਲੇਗਾ ਉਹ ਵਿਚਾਰੇ ਦੀ ਖੇਤੀ ਸਾਰੀ ਬਰਬਾਦ ਹੋਈਏ ਉਹ ਕਹਿੰਦਾ ਸਾਡੀ ਖੇਤੀ ਕਰਵਾ ਦਿਓ ਅਸੀਂ ਕੁਝ ਨਹੀਂ ਲੈਣਾ ਤੇ ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਤੁਸੀਂ ਇਹਨਾਂ ਨਾਲ ਐਜੂਕੇਟ ਪੰਜਾਬ ਨਾਲ ਕੰਟੈਕਟ ਕਰ ਸਕਦੇ ਤੁਹਾਨੂੰ ਜਿੰਨੇ ਚੜੇ ਹੈਗੇ ਆ ਅਸੀਂ ਕੱਲ ਫਿਰ ਜਾਵਾਂਗੇ ਹਰ ਜਗ੍ਹਾ ਸੀ ਚੱਕਰਾਂਗੇ ਜਿੱਥੇ-ਜਿੱਥੇ ਲੋੜ ਅਨੁਸਾਰ ਹੋਏਗੀ ਤੁਹਾਨੂੰ ਦੱਸਿਆ ਜਾਏਗਾ ਤੇ ਹੱਥ ਜੋੜ ਕੇ ਬੇਨਤੀ ਹੈ ਪਲੀਜ਼ ਆਪੇ ਆਪਣੀ ਅੱਖੀ ਦੇਖ ਕੇ ਮੱਖੀ ਨਹੀਂ ਖਾਣੀ ਲੋਗਾਂ ਦੇ ਕਹਿਣ ਤੇ ਨਹੀਂ ਜਾਓ ਪਲੀਜ਼ بڑے ਲੋਗਾਂ ਦੇ ਖਾਤੇ ਪਾਰੇ ਜਾ ਰਹੇ ਨੇ ਇੱਥੇ ਕੁਝ ਨਹੀਂ ਮਿਲ ਰਿਹਾ ਅਸੀਂ ਹੁਣ ਇਹ ਕਿਨੇ بڑے ਅਸੀਂ ਹੁਣੇ ਵਿੱਚ ਦੇਖਿਆਵੇਂ ਚੈਨਲ ਦਾ ਨਾਂ ਨਹੀਂ ਲਾਂਗਾ ਚਾਰ ਬੰਦੇ ਰ ਬਿਠਾ ਕੇ ਇੰਨੀ ਜੀ ਦਵਾਈਆਂ ਰੱਖਿਆ ਨਹੀਂ ਜੀ ਉੱਥੇ ਇੰਗਲੈਂਡ ਵਿੱਚ ਪੈਸੇ ਇਕੱਠੇ ਹੋਈ ਜਾ ਰਹੇ ਲੰਨ ਤਾਂ ਤੁਹਾਨੂੰ ਲਾਂਤਾ ਹੈ ਗਿਆ ਮੈਨੂੰ ਇੰਨਾ ਗੁੱਸਾ ਚੜ ਰਿਹਾ ਦੇਖੋ ਮੈਂ ਗੁਰੂ ਘਰ ਦਾ ਗੁਰਸੇਖਾ ਮੈਂ ਬੜਾ ਪਾਪੀ ਹਾਂ ਬਣ ਮਨ ਇੰਨਾ ਤੇ ਦੁੱਖ ਹੋ ਰਿਹਾ ਬਜ਼ੁਰਗ ਪਰਿਵਾਰ ਬੈਠੇ ਨੇ ਉਹ ਕਹਿ ਰਹੇ ਨੇ ਨਹੀਂ ਚਾਹੀਦਾ ਤੁਹਾਡਾ ਪੈਸਾ ਸਾਡਾ ਘਰ ਬਣਾ ਦਿਓ ਸਾਡੀ ਖੇਤੀਬਾੜੀ ਕਰਵਾ ਦਿਓ ਤੁਸੀਂ ਕੀ ਕਰ ਜਾਂਦੇ ਨਹੀਂ ਨਹੀਂ ਜੀ ਉਹ ਦਵਾਈਆਂ ਦੀ ਮੈਂ ਪਿਕਚਰ ਦੇਖੀ ਸੀ 100 ਪਾਉਣ ਪਾ ਲਿਆ ਪਤਾ ਕਿੰਨਾ ਹੋ ਗਿਆ 10000 ਇਸ ਮਾਤਾ ਵਾਸਤੇ 10000 ਦੀ ਵੈਲਿਊ ਪਤਾ ਕਿੰਨੀ ਹੈਗੀ 10000 ਇੰਡੀਆ ਦੀ ਤੁਹਾਡਾ 100 ਰੁਪਏ ਇੱਥੇ 10000 ਹੋ ਗਿਆ ਬਟ ਅਸੀਂ ਪਰਵਾਹ ਨਹੀਂ ਕਰਦੇ ਤਾਂ ਪਲੀਜ਼ ਮੈਂ ਜ਼ਿਆਦਾ ਨਹੀਂ ਬੋਲਾਂਗਾ ਹੱਥ ਜੋੜ ਕੇ ਬੇਨਤੀ ਹੈ ਜਿਸ ਨੇ ਆਪਣੀ ਪੇਟਾ ਲਾਣੀ ਹੈ ਜਿੰਨੇ ਵੀ ਪੇਟਾ ਲਾਣੀ ਪਲੀਜ਼ ਕਾਰਡ ਦਾ ਐਡਰੈਸ ਨਾਲ ਲੋ ਅਕਾਊਂਟ ਨੰਬਰ ਲੋ ਫਿਰ ਪੈਸਾ ਪੈ ਜਾਓ ਉਸ ਤੋਂ ਪੈਸੇ ਨਹੀਂ ਭਿਜਵਾਣਾ ਦਾਸ ਦਾ ਨਾਮ ਜਸਵਿੰਦਰ ਸਿੰਘ ਖਾਲਸਾ ਇੰਗਲੈਂਡ ਤੋਂ ਦਾਸ ਪਿਛਲੇ 50 60 ਸਾਲ ਤੋਂ ਇਹ ਸੰਗਤ ਸਾਨੂੰ ਸਾਰੀ ਜਾਣਦੀ ਹੈ ਔਰ ਇਹ ਅੱਜ ਦੇਖਣ ਆਇਆ ਹੈ ਕਿ ਭਾਈ ਵਾਕਈ ਜਿਸਾਂ ਕਹਿ ਰਹੇ ਆ ਕਿ ਅੱਖਾਂ ਨਾਲ ਵੇਖ ਕੇ দান ਕਰਨਾ ਚਾਹੀਦਾ ਹੈ ਤੇ ਦਾਸ ਵੀ ਪਹਿਲਾਂ ਤੋਂ ਹੀ ਕਹਿੰਦਾ ਹੈ ਕਿ ਭਾਈ ਪੈਸੇ ਮੂਸੇ ਅਧੇਨਾ ਨਹੀਂ ਦਈ ਜਾਵੋ ਚੀਜ਼ਾਂ ਦੇ ਦਿੰਨੇ ਆ ਜਿਸ ਨੇ ਲੋੜ ਹੈ ਉਹ ਚੀਜ਼ਾਂ ਦੇ ਦਈਏ ਸਾਰੇ ਨਾ ਅੰਨੇਵਾਸੀ ਪੈਸਾ ਦਈ ਜਾ ਰਹੇ ਆ ਨਾ ਤਰਨ ਦੇ ਨਾਂ ਤੇ ਬਹੁਤ ਲੁੱਟ ਖਸੁੱਟ ਹੋ ਰਹੀ ਆ ਮੈਂ ਬਹੁਤ ਵਾਰੀ ਟੀਵੀਾਂ ਤੇ ਬੋਲ ਚੁੱਕਾ ਆ ਮਚਾਲਾਂ ਤੇ ਬੋਲ ਚੁੱਕਾ ਤੇ ਇਹ ਵੀਰ ਵਿਚਾਰੇ ਆਪ ਅੱਖਾਂ ਨਾਲ ਦੇਖ ਕੇ ਹੈਰਾਨ ਹੋਏ ਪਏ ਆ ਕਿ ਵਾਕਈ ਦੇਖੋ ਜਿੱਥੇ ਲੋੜ ਵੰਦਾ ਉੱਥੋਂ ਤੱਕ ਤੇ ਪਹੁੰਚ ਹੀ ਨਹੀਂ ਰਿਹਾ ਹਾਂ ਇਹੋ ਜੇ ਘਰ ਕਿੰਨੇ ਬਰਬਾਦ ਹੋਏ ਪਏ ਇੱਥੇ ਪੰਜਾਬ ਦੇ ਪਿੰਡਾਂ ਚੋਂ ਜਿਹੜਾ ਹੜ ਆਇਆ ਹੈ ਦਾਸ ਪਿਛਲੇ ਮਹੀਨੇ ਦੀ 22 ਤਰੀਕ ਤੋਂ ਅਗਸਤ ਤੋਂ ਲੱਗਾ ਪਿਆ ਹੈ ਮੈਂ 22 ਰਾਤ ਨੂੰ ਆਇਆ ਸੀ 23 ਤੋਂ ਲੱਗਾ ਪਿਆ 23 ਅਗਸਤ ਤੋਂ ਔਰ ਅੱਜ ਪੂਰਾ ਮਹੀਨਾ ਹੋ ਗਿਆ ਗੁਰੂ ਸਾਹਿਬ ਸੇਵਾ ਲੈ ਰਿਹਾ ਸਾਡੀ ਐਜੂਕੇਟ ਪੰਜਾਬ ਪ੍ਰੋਜੈਕਟ ਦੀ ਟੀਮ ਹੈ ਜਿਹੜੀ ਕਿ ਭਲੇ ਸਕੂਲ ਚਲਾ ਰਹੀ ਸੀ ਇਸ ਬੱਚਿਆਂ ਨੂੰ ਫਰੀ ਪੜਾਈਆਂ ਕਰਾ ਰਹੀ ਸੀ ਇਹ ਸਮਾਂ ਹੋ ਗਿਆ ਸਾਨੂੰ ਕਰਦੇ ਆ ਸਾਰੇ ਪੈਸੇ ਹਰ 100% ਪੈਸੇ ਬੱਚੇ ਦੇ ਅਕਾਊਂਟ ਜਾਂਦੇ ਆਪਾਂ ਬਿਜ਼ਨਸ ਦੀ ਬਿਜ਼ਨਸ ਮੇਰਾ ਇੰਗਲੈਂਡ 'ਚ ਹੈਗਾ ਮਾਲਾ ਦੀ ਕਿਰਪਾ ਬੜੀ ਆਪਣੇ ਬੱਚੇ ਕਮਾ ਰਹੇ ਪੈਸੇ ਇਹ ਪਿਓਰ ਸੇਵਾ ਹੈਗੀ ਆ ਸੋ ਮੈਂ ਵੀ ਬੇਨਤੀ ਕਰਾਂਗਾ ਕਿ ਇਹੋ ਜਿਹੇ ਪਿਆਰੇ ਪਾਰੇ ਘਰ ਜਿੱਥੇ ਬਣਾਇਆ ਘਰ ਡਿੱਗਾ ਪਿਆ ਮਾਤਾ ਬੈਠੀ ਹੈ ਵਿਚਾਰੀ ਅਧਰੰਗ ਹੋਇਆ ਪਿਆ ਬੱਚੀ ਪੜ੍ਹਾਈ ਕਰਨਾ ਚਾਹਦੀ ਹੈ ਆਪ ਮੈਂ ਕਰੀ ਰਾਲ ਕੇ ਆਪ ਕਰੀਏ ਔਰ ਬਿਲਕੁਲ ਸੱਚ ਪੁੱਛੋ ਤੇ ਮੇਰੇ ਕੋਲ ਤੁਸੀਂ ਪੈਸੇ ਦੇ ਵੀ ਦਿੰਦੇ ਹੋ ਤੇ ਮੈਂ ਤੁਹਾਨੂੰ ਟੈਲੀਫੋਨ ਨੰਬਰ ਦਿਆਂਗਾ ਇਸ ਘਰ ਦਾ ਮੈਂ ਤੁਹਾਨੂੰ ਐਡਰੈਸ ਦੇ ਦਿਆਂਗਾ ਤੇ ਤੁਸੀਂ ਫੋਨ ਤੇ ਗੱਲ ਕਰ ਲਵੋ ਕਿ ਉਹਨਾਂ ਸਭ ਕੋਈ ਮਿਲ ਗਿਆ ਇਸ ਜਮੇ ਸੱਲੀ ਕੀ ਦਵਾ ਸਕਣਾ ਕਿਉਂਕਿ ਗੁਰੂ ਮਹਾਰਾਜ ਮੇਰੇ ਤੋਂ ਸੇਵਾ ਲੈ ਰਹੇ ਮੈਂ ਅਖੀਲੇ ਸਵਾਸ ਤੱਕ ਗੁਰੂ ਦਾ ਹੁਕਮ ਮੰਨਦਾ ਆ ਨਾਮ ਜਪੋ ਕਿਰਤ ਕਰੋ ਵੰਡ ਕੇ ਛਕੋ ਵੰਡ ਰਹੀ ਆ ਮੈਂ ਸੋ ਐਨਾ ਕੁਝ ਕਹਿੰਦੇ ਹੋਏ ਬਹੁਤ ਧੰਨਵਾਦ ਕਰਦਾ ਹਾਂ ਸੋ ਪੂਰੀ ਸੰਗਤ ਜਿਹੜੀ ਉਥਾਈ ਹੈ ਮਾਂਚੈਸਟਰ ਦੀ ਮੈਨੂੰ ਹੋਰ ਹੌਸਲਾ ਹੋ ਗਿਆ ਕਿ ਐਸਾ ਹੀ ਤਰੀਕਾ ਹੈਗਾ ਸੇਵਾ ਕਰਨ ਦਾ ਤੇ ਗੁਰੂ ਮਹਾਰਾਜ ਕਰਾਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨੌ ਪਿੰਡ ਅਸੀਂ ਇੱਥੋਂ ਦੇ ਡਰਾਪ ਕੀਤੇ ਆ ਜੀ ਤਿੰਨ ਪਿੰਡ ਅਸੀਂ ਉਧਰ ਅਜਨਾਲਾ ਵਾਲੇ ਪਾਸੇ ਕੀਤੇ ਟੋਟਲ 12 ਪਿੰਡ ਡਰਾਪ ਕੀ ਕਿਹੜਾ ਕਿਹੜਾ ਨੁਕਸਾਨ ਹੋਇਆ ਹੈ ਔਰ ਅਸੀਂ ਨਾਲੋਂ ਨਾਲ ਜਿਉਂ-ਜਿਉਂ ਪਾਣੀ ਪਿੱਛੇ ਹਟਦਾ ਜਾਏਗਾ ਅਸੀਂ ਨਾਲ-ਨਾਲ ਇਹਨਾਂ ਘਰਾਂ ਦੀ ਮਦਦ ਕਰਨੀ ਹੈ ਇੱਕ-ਇੱਕ ਘਰ ਦੀ ਕਰਨੀ ਹੈ ਤੁਸੀਂ ਦੇਖੋ ਕਿੰਨੀ ਖਾਪਈ ਹੋਈ ਸੀ ਤੇ ਕਿੰਨੇ ਟਰਾਲੀ ਟਰੱਕ ਭਾਜੀ ਫਿਰਦੇ ਸੀਗੇ ਅੱਜ ਮਹੀਨੇ ਦੇ ਅੰਦਰ ਇੱਕ ਨਜ਼ਰ ਹੁਣ ਕੋਈ ਨਹੀਂ ਆਉਂਦਾ ਕੋਈ ਵਿਰਲਾ ਤੇ ਅਸੀਂ ਤੇ ਖੀਲੇ ਸਵਾਸਤ ਗੁਰੂ ਮਾਰੇ ਮੇ ਕਿਹੜਾ ਅਸੀਂ ਖੀਲੇ ਕਰਨੀ ਹੈ ਗੁਰੂ ਸਾਹਿਬ ਕਰਾਣਗੇ ਤੇ ਸਈਆਂ ਦੇ ਕੋਲ ਟਰੈਕਟਰ ਨਹੀਂ ਹੈਗੇ ਛੋਟੇ ਜਿਹੇ ਵਿਦਾਰ ਹੈਗੇ ਇੱਕ ਦੋ ਟਿੱਲੇ ਵਾਲੇ ਹੈਗੇ ਉਹਨਾਂ ਵਾਸਤੇ ਵੀ ਬਿਲਕੁਲ ਭਾਵੇਂ ਕੋਈ ਵੀ ਹੋਵੇ ਜੀ ਭਾਵੇਂ ਛੋਟਾ ਹੋਵੇ ਵੱਡਾ ਹੋਵੇ ਦੇਖੋ ਇਹ ਸਾਡਾ ਫਰਜ ਬਣਦਾ ਹੈ ਜੇ ਉਹ ਦੁਖੀ ਹੈ ਪਰੇਸ਼ਾਨ ਹੈ ਇਹ ਇੱਕ ਸਾਡਾ ਫਰਜ ਬਣਦਾ ਅਸੀਂ ਕਰਾਂਗੇ ਜਰੂਰ ਕਰਾਂਗੇ ਜੀ ਟਰੈਕਟਰਾਂ ਟ੍ਰਕਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਕਿਉਂਕਿ ਮੈਨੂੰ ਆਪ ਹੀ ਹੋ ਸਕਦਾ ਦੇ ਦਿੰਦੇ ਘਰ ਵਾਲੇ ਕਿ ਸਾਡੇ ਕੋਲ ਟਰੈਕਟਰ ਹੈਗਾ ਤੇ ਅਸੀਂ ਆਪ ਹੀ ਜ਼ਮੀਨ ਜਮੂਨ ਠੀਕ ਕਰਾਂਗੇ ਤੁਸੀਂ ਸਾਨੂੰ ਡੀਜ਼ਲ ਦੇ ਦਿਓ ਤੁਹਾਨੂੰ ਬੀਜ ਦੇ ਦਿਓ ਤੁਹਾਨੂੰ ਖਾਦ ਦੇ ਦਿਓ ਤੇ ਬੱਸ ਫਿਰ ਗੱਲ ਹੀ ਕੋਈ ਨਹੀਂ ਹੈਗੀ ਸੰਗਤ ਆਵੇ ਆਪ ਕਰ ਦਵੇ ਸਾਨੂੰ ਕੋਈ ਲੋੜ ਹੀ ਨਹੀਂ ਜਿੰਨਾ ਇੱਥੇ ਪੰਜ ਚਾਰ ਮਹੀਨੇ ਇੱਥੇ ਜਿੰਨੇ ਖੇਤ ਬਰਬਾਦ ਹੋਏ ਨਾ ਜੀ 6000 ਏਕੜ ਸਾਡੇ ਏਰੀਆ ਚ ਆ ਜਾਂਦਾ ਹੈ ਇੱਕ ਚੰਗਾ ਸਾਰਾ ਹਿਸਾਬ ਦਾ ਲਾਂਦੇ ਪਿਆ ਕਿ ਕਿੰਨਾ ਡੀਲ ਚਾਹੀਦਾ ਕਿੰਨਾ ਬੀਜ ਚਾਹੀਦਾ ਕਿੰਨੀ ਖਾ ਚਾਹੀਦੀ ਫਿਰ ਆਪਾਂ ਹਲਕੇ ਦੇ ਦਈਏ ਇਹਨਾਂ ਨੂੰ ਆਪਿਆ ਹਾਂ ਮੈਂ ਯੂਕੇ ਤੋਂ ਆਈ ਹਾਂ ਮੈਂਚੈਸਟਰ ਤੋਂ ਅਸੀਂ ਥਿਆ ਆਇਆ ਜਿਲ੍ਹਾ ਫਿਰੋਜ਼ਪੁਰ ਜਿੱਥੇ ਸਾਰੇ ਪਿੰਡਾਂ ਨੂੰ ਹੜ ਦੀ ਮਾਰ ਪਈ ਏ ਅਸੀਂ ਇਸ ਕਾਰੇ ਚ ਆਇਆ ਪਰਿਵਾਰ ਹੈਗਾ ਸਾਡਾ ਇਹਨਾਂ ਤੇ ਪੂਰਾ ਘਰ ਦੀ ਛੱਤ ਗਿਰਨ ਵਾਲੀ ਏ ਦੀਵਾਰਾਂ ਫਟ ਗਈਆਂ ਨਹੀਂ ਹਾਂ ਪੂਰੀਆਂ ਹਿੱਲੀਆਂ ਏ ਸਿਲੀਆਂ ਹਜੇ ਵੀ ਅਸੀਂ ਮਹਿਸੂਸ ਕਰ ਰਹੇ ਹਾਂ ਸਾਰੀ ਫਸਲ ਇਹਨਾਂ ਦੀ ਬਰਬਾਦ ਹੋ ਗਈ ਏ ਬੱਚਿਆਂ ਦੀ ਫੀਸਾਂ ਦੇਣੀਆਂ ਸੀ ਫਸਲ ਤੋਂ ਬਾਅਦ ਉਹ ਵਿਚਾਰੇ ਵੀ ਪਰੇਸ਼ਾਨ ਹੈਗੇ ਕਿ ਫੀਸਾਂ ਕਿੱਦਾਂ ਦੇਾਂਗੇ ਜਵਾਨ ਜਵਾਨ ਬੱਚੇ ਹਨ ਕੁੜੀਆਂ ਹੈਗੀਆਂ ਉਹ ਵੀ ਪਰੇਸ਼ਾਨਨ ਮਾਤਾ ਜੀ ਗੁਜ਼ਰਗ ਬੈਠੇ ਅਸੀਂ ਖੁਦ ਦੇਖਦੇ ਅੱਖਾਂ ਨਾਲ ਉਹਨੂੰ ਲਕਵਾ ਮਾਰੇ ਹੋਇਆ ਦਵਾਈ ਦਾ ਪ੍ਰਬੰਧ ਜਿਹੜੀ ਹੜ ਤੋਂ ਬਾਅਦ ਪਾਣੀ ਸੁਕਣਾ ਸ਼ੁਰੂ ਹੋਇਆ ਫਸਲਾਂ ਸਾਰੀਆਂ ਖਰਾਬ ਹੋ ਗਈਆਂ ਉਹ ਸਾਰੀ ਦਲ ਉਹਨਾਂ ਦੀ ਸਫਾਈ ਕਰਨਾ ਬਹੁਤ ਮੁਸ਼ਕਿਲ ਹੈ ਇਸ ਟਾਈਮ ਸਾਰਾ ਚਿੱਕੜ ਭਰਿਆ ਪਿਆ ਹੈ ਬਿਮਾਰੀਆਂ ਜਿਹੜੇ ਜੀਵ ਮਰੇ ਨੇ ਉਸ ਪਾਣੀ ਚ ਕਹਿੰਦੇ ਸੱਪ ਮਰੇ ਆ ਮੱਛੀਆਂ ਮਰੀਆਂ ਗਾਵਾਂ ਮੱਝਾਂ ਵੀ ਮਰ ਗੀਆਂ ਉਸੇ ਕੁੱਤੇ ਬਿੱਲੀਆਂ ਜੋ ਵੀ ਮਰਿਆ ਉਹ ਸਾਰੀਆਂ ਉੱਥੇ ਹੀ ਹੈਗੀਆਂ ਹਲੇ ਵੀ ਤੇ ਉਹਨਾਂ ਨੂੰ ਕੱਢਣਾ ਉਹਨਾਂ ਦੀ ਸਫਾਈ ਕਰਨਾ ਇਹ ਬਹੁਤ ਵੱਡਾ ਉਪਰਾਲਾ ਹੈ ਸੰਗਤ ਦੀ ਬਹੁਤ ਲੋੜ ਹੈ ਸਹਿਯੋਗ ਦੀ ਲੋੜ ਹੈ ਇਹ ਵਿਚਾਰੇ ਆ ਕਹਿੰਦੇ ਸਾਨੂੰ ਮਾਇਆ ਲਈ ਚਾਹੀਦੀ ਤੁਸੀਂ ਆਓ ਸਾਡੇ ਨਾਲ ਸਾਨੂੰ ਮਸ਼ੀਨਾਂ ਦਿਓ ਸਾਡੀ ਸਫਾਈ ਵਾਸਤੇ ਹੈਲਪ ਕਰੋ ਸਾਨੂੰ ਜਿਹੜੀ ਅੱਗੇ ਫਸਲ ਵਾਸਤੇ ਜ਼ਮੀਨ ਤਿਆਰ ਕਰਨੀ ਹੈ ਉਹ ਸਾਨੂੰ ਦਿਓ ਉਸ ਦਾ ਸਮਾਨ ਸਾਨੂੰ ਪ੍ਰੋਵਾਈਡ ਕਰਵਾਓ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸੰਕਟਾ ਵਾਸਤੇ ਬੇਨਤੀ ਕਰ ਸਕਦੇ ਹਾਂ ਕਿ ਤੁਸੀਂ ਆਪੇ ਆਓ ਇੱਥੇ ਦੇਖੋ ਅਗਰ ਤੁਹਾਡਾ ਦਿਲ ਦੁਖਦਾ ਹੈ ਇਹ ਪੰਜਾਬ ਹੈ ਗੁਰੂਆਂ ਦੀ ਧਰਤੀ ਹੈਗੀ ਹੈ ਇੱਥੇ ਸਾਰੇ ਗੁਰੂ ਸਾਹਿਬ ਇੱਥੋਂ ਹੀ ਨਿਕਲੇ ਹਨ ਸਾਰੀ ਸਿੱਖੀ ਇੱਥੋਂ ਹੀ ਹੈ ਔਰ ਗਵਰਨਮੈਂਟ ਜੋ ਹੈ ਸਿੱਖੀ ਪੰਜਾਬ ਨੂੰ ਹੀ ਅਟੈਕ ਹੁੰਦਾ ਹੈ ਹਮੇਸ਼ਾ ਤੇ ਪਲੀਜ਼ ਤੁਹਾਡੇ ਅਗੇ ਹੱਥ ਜੋੜ ਕੇ ਬੇਨਤੀ ਹੈ ਅਗਰ ਤੁਹਾਡੇ ਦੇਿਲ ਵਿੱਚ ਕੋਈ ਵੀ ਦਰਦ ਹੈਗਾ ਸਿੱਖੀ ਵਾਸਤੇ ਪੰਜਾਬ ਵਾਸਤੇ ਤੁਸੀਂ ਆਪ ਅੱਗੇ ਵਧ ਕੇ ਹੱਥ ਜੋੜ ਕੇ ਬੇਨਤੀ ਹੈ ਸਹਾਇਤਾ ਕਰੋ ਮਦਦ ਕਰੋ ਇਨਾਂਦੀ ਬਾਫੜੋ ਸਾਡੇ ਅੰਕਲ ਜੀ ਨਾਲ ਹੈਗੇ ਉਹ ਇੱਥੇ ਹੀ ਰਹਿ ਰਹੇ ਆ ਮਹੀਨੇ ਤੋਂ ਤੇ ਪਹਿਲੇ ਸਾਨੂੰ ਵੀ ਬਲੀਵ ਨਹੀਂ ਹੋ ਰਿਹਾ ਸੀ ਅਸੀਂ ਆਪੇ ਹੁਣ ਪਹਿਲੀ ਵਾਰੀ ਆਏ ਆ ਤੇ ਅਸੀਂ ਦੇਖ ਨਹੀਂ ਪਾ ਰਹੇ ਅੰਕਲ ਜੀ ਲੱਗੇ ਸੇਵਾ ਜੋ ਕਹਿ ਰਹੇ ਕਿ ਤੁਸੀਂ ਆਪੇ ਆਓ ਸੰਗਤ ਆਏ ਸੰਗਤਾਂ ਕੋਲ ਵੀਜ਼ੇ ਹੈਗੇ ਸਭ ਹੈ ਹਰ ਜਗ੍ਹਾ ਅਸੀਂ ਜਾਂਦੇ ਆ ਇੱਥੇ ਆਓ ਥੋੜਾ ਜਿਹਾ ਟਾਈਮ ਦਿਓ ਤੇ ਇਹਨਾਂ ਨੂੰ ਵੀ ਹੌਸਲਾ ਮਿਲੇਗਾ ਕਿ ਅੱਗੇ ਜੀਵਨ ਕਿੱਦਾਂ ਜੀਏ ਜਿੰਦਗੀ ਜੀਣੇ ਵਾਸਤੇ ਇਹਨਾਂ ਨੂੰ ਹੌਸਲੇ ਦੀ ਲੋੜ ਹੈ ਮਾਇਆ ਦੀ ਲੋੜ ਨਹੀਂ ਹੈਗੀ ਸਫਾਈਆਂ ਦੀ ਲੋੜ ਹੈ ਮਸ਼ੀਨਾਂ ਦੀ ਲੋੜ ਹੈ ਬੀਜ ਦੀ ਲੋੜ ਹੈ ਖੇਤ ਖੇਤ ਤੇ ਜਮੀਨ ਤਿਆਰ ਕਰਨ ਵਾਸਤੇ ਇਹਨਾਂ ਨੂੰ ਸਹਾਇਤਾ ਚਾਹੀਦੀ ਹੈ ਸੋ ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਜੋ ਕੁਝ ਕੋਈ ਕਰ ਸਕਦਾ ਹੈ ਆਪਣਾ ਤਿਲ ਫੁੱਲ ਪੇਟਾ ਇੱਥੇ ਦਿਓ ਸੰਤਾਂ ਨੂੰ ਪ੍ਰਵਾਣ ਹੈ ਗੁਰੂ ਸਾਹਿਬ ਦੀ ਮਿਹਰ ਹੋਵੇ ਜੀ ਤੁਹਾਡੇ ਸਾਰੇ ਪਰਿਵਾਰ ਸੁਖ ਸਾਂਤ ਵਸਦੇ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ